ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel, Instagram, Facebook page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਊਗੀ। trolley ਵਿਕਾਊ ਆ ਜੀ, ਸਾਈਜ਼ ਆ 16 ਬਾਈ 7 ਫੁੱਟ ਦਾ, 10 ਨਾਟੀ ਹੱਬ ਆ, 10 ਦੀ ਚੈਸੀ ਆ, ਡਬਲ ਟੈਰੀ ਆ, ਰੇਲ ਦਾ ਹਿੱਸਾ ਲੱਗਾ ਆ, ਪਾਈਪਾਂ ਵਾਲਾ ਬੈੱਡ ਆ, ਜਾਲੀ ਲਾਈਟਾਂ ਲੱਗੀਆਂ ਹੋਈਆਂ ਆ, ਬਹੁਤ ਵਧੀਆ ਆ। ਡਿਮਾਂਡ ਆ 3,15,000 ਰੁਪਏ। ਏਰੀਆ ਆ ਨੇੜੇ ਰਈਆ ਬਿਆਸ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਾਲ ਕਰੋ 98782 99783, 98782 99783।